ਜੀ ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਰੱਖੀ ਹੈ।
ਅੱਜ ਦੀ ਪ੍ਰੈਸ ਕਾਨਫਰੰਸ ਲਈ ਤੁਹਾਨੂੰ ਇਸ ਲਈ ਬੁਲਾਇਆ ਕਿ ਰੀਸੈਂਟਲੀ ਇੱਕ ਨਿਊਜ਼ ਦੇ ਵਿੱਚ ਆਇਆ ਸੀਗਾ ਕਿ ਇੱਕ ਚੋਰੀ ਹੋਈ ਸੀ ਇੱਥੇ ਵੱਡੀ ਜੁਐਲਰੀ ਦੀ। ਤੇਰਾਂ ਨੂੰ ਆਲਮੋਸਟ ਹੋਈ ਸੀ ਚੋਰੀ ਤੇ ਚੌਦਾਂ ਨੂੰ ਅਸੀਂ ਇੱਕ ਐਫ ਆਈ ਆਰ ਰਜਿਸਟਰ ਕੀਤੀ ਸੀ ਉਹਦੇ ਤੇ ਪਚਵੰਜਾ number Ranjit avenue police station ਦੇ ਵਿੱਚ, under the honourable guidance of C P Amritsar. S H O ਸਾਹਿਬ ਨੇ ਬਹੁਤ ਹੀ ਵਧੀਆ ਕੰਮ ਕਰਦੇ ਹੋਏ ਇਹਦੇ ਵਿੱਚ ਇੱਕ ਸਕਸੈਸ ਪ੍ਰਾਪਤ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਅਕਿਊਜ਼ਡ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇੱਕ ਮੇਜਰ ਰਿਕਵਰੀ ਹੋਈ ਹੈ ਸਾਡੇ ਤੋਂ। ਜਿੰਨੇ ਵੀ ਗੋਲਡ ਆਈਟਮਸ ਤੇ ਡਾਇਮੰਡ ਦੀ ਜੁਐਲਰੀ ਜਿਹੜੀ ਆਈਟਮਸ ਸੀਗੀਆਂ ਵੱਡੇ ਪੱਧਰ ਦੀ, ਉਹ ਸਕਸੈਸਫੁਲੀ ਅਸੀਂ ਰਿਕਵਰ ਕੀਤੀ ਹੈ ਤੇ ਉਸ ਦੇ ਉਸ ਕੇਸ ਦੇ ਲਈ ਅਸੀਂ ਤੁਹਾਨੂੰ ਬੁਲਾਇਆ ਸੀ ਤੇ ਪ੍ਰੈਸ ਕਾਨਫਰੰਸ ਕੀਤੀ ਸੀ। ਇਹ ਅ, ਜਿਹੜੇ ਕੰਪਲੇਨੈਂਟ ਸੀ ਗੁਣਪ੍ਰੀਤ ਕੌਰ, ਪੁੱਤਰ ਗੁ- ਅ, ਆਪਣਾ ਹਰਪ੍ਰੀਤ ਸਿੰਘ ਹੈ, ਵਾਸੀ D one A eight seventy seven Ranjit Avenue D block ਦੇ ਵਿੱਚ ਹੀ ਰਹਿੰਦੇ ਸੀ। ਤਾਂ ਇਹਨਾਂ ਨੇ ਆਪਣੇ ਘਰ ਆ ਕੇ ਦੇਖਿਆ ਕਿ ਇਹਨਾਂ ਦਾ ਜਿਹੜਾ ਸੋਨੇ ਦਾ ਤੇ ਜੁਐਲਰੀ ਜਿਹੜੀ ਇਹਨਾਂ ਨੂੰ ਪੁਸ਼ਤੈਨੀ ਹੈਰੀਡਿਟਰੀ ਜਿਹੜੀ ਮਿਲੀ ਸੀ, ਉਹ ਇਹਨਾਂ ਦੇ ਘਰੋਂ ਗਾਇਬ ਸੀ। ਤੇ ਫਿਰ ਉਸੀ ਕੜੀ ਦੇ ਵਿੱਚ ਅਸੀਂ ਇਨਵੈਸਟੀਗੇਟ ਕਰਦੇ ਹੋਏ ਜਿਹੜੇ ਵੀ ਇਹਨਾਂ ਦੇ ਕੰਮ ਕਰਦੇ ਸੀਗੇ, ਉੱਥੇ ਸਰਵਿਸ ਕਰਦੇ ਸੀ, ਉਹਨਾਂ ਨੂੰ ਅਸੀਂ ਚੈੱਕ ਕੀਤਾ, ਸਰਵੈਂਟਸ ਵਗੈਰਾ ਨੂੰ, ਤਾਂ ਉਹਦੇ ਤੋਂ ਸਾਨੂੰ ਪਤਾ ਲੱਗਿਆ ਕਿ ਕੁਲਵਿੰਦਰ ਕੌਰ ਜਿਹੜੀ ਅਕਿਊਜ਼ ਸੀਗੀ, ਉਹਦੇ ਤੋਂ ਸਾਨੂੰ ਅਸੀਂ ਜਦੋਂ ਸਰਚ ਵਗੈਰਾ ਕੀਤੀ, ਉਹਨਾਂ ਤੋਂ ਸਾਨੂੰ ਇਹ ਸਾਰਾ ਗੋਲਡ ਔਰਨਾਮੈਂਟਸ ਉਹਨਾਂ ਤੋਂ ਰਿਕਵਰ ਹੋਏ। ਤੇ ਇਹ ਇੱਕ ਬਿਗ ਐਪਰੀਸੀਏਸ਼ਨ ਹੈ towards Ranjit Avenue police station, S H O ਸਾਹਿਬ ਦਾ। ਬਹੁਤ ਅ, ਵਧੀਆ ਇਹਨਾਂ ਨੇ ਕੰਮ ਕਰਦੇ ਹੋਏ ਰਿਕਵਰੀ ਨੂੰ ਇਫੈਕਟ ਕੀਤਾ ਜੀ।
ਸਰ, ਕੁਲਵਿੰਦਰ ਕੌਰ ਘਰ ਦੇ ਵਿੱਚ ਕੀ ਕੰਮ ਕੀ ਕਰਦੀ ਸੀ?
ਸਰਵੈਂਟ ਦਾ ਕੰਮ ਕਰਦੀ ਸੀ, ਜਿਵੇਂ ਆਪਣਾ ਨਾਰਮਲ ਹੈਲਪ, ਡੋਮੈਸਟਿਕ ਹੈਲਪ ਦਾ ਹੁੰਦਾ ਜੀ।
ਉਹਦੇ ਨਾਲ ਹੋਰ ਵੀ ਕੋਈ ਲੋਕ ਸ਼ਾਮਿਲ ਸੀ?
ਨਹੀਂ, ਹਲੇ ਤੱਕ ਕੋਈ ਸ- ਸ਼ਾਮਿਲ ਨਹੀਂ ਇਹਦੇ ਚ ਆਇਆ। ਇਹਦੇ ਘਰੋਂ ਹੀ ਬਰਾਮਦ ਹੋਇਆ ਜੀ ਸਾਰਾ।
ਸਰ, ਇਹ ਕਦੋਂ ਦੇ ਕੰਮ ਕਰ ਰਹੀ ਸੀ ਇਹ? ਕਿੰਨੇ ਸਾਲਾਂ ਤੋਂ?
ਇਹਨੂੰ ਚਾਰ ਕੇ ਸਾਲ ਹੋ ਗਏ ਸੀ ਆਲਮੋਸਟ ਕੰਮ ਕਰਦੇ।
ਸਰ, ਇਹ ਕਿੰਨੇ ਜਾਣੇ ਟੋਟਲ?
ਇੱਕੋ ਹੀ ਲੇਡੀ ਹਲੇ ਕੀਤੀ ਅਰੈਸਟ ਜੀ।
ਤੇ ਰਿਕਵਰ ਕੀ ਕੀ ਕੀਤਾ ਗਿਆ?
ਇਹਦੇ ਚ ਰਿਕਵਰੀ ਲਿਸਟ ਹੈ, ਇੱਕ ਸੋਨੇ ਦਾ ਹਾਰ, ਕਿੱਟੀ ਹਾਰ ਸੀਗਾ, ਇੱਕ ਕੜਾ ਜਿਹੜਾ ਸੀਗਾ ਸੋਨੇ ਦਾ ਤੇ ਡਾਇਮੰਡ ਦਾ, ਦੋ ਵੱਡੇ ਕਾਂਟੇ ਸੀਗੇ, ਦੋ ਛੋਟੇ ਕਾਂਟੇ, ਦੋ ਕੜੇ ਸੋਨੇ ਦੇ ਸੀਗੇ, ਉੱਨੀ ਨਗ ਡਾਇਮੰਡ ਦੇ। ਤਾਂ it was an approximate valuation of fourteen to fifteen lakhs ਦਾ ਜਿਹੜਾ ਸੀਗਾ ਜੁਐਲਰੀ ਹੈ ਜਿਹੜੀ ਕਿ ਰਿਕਵਰ ਕੀਤੀ ਹੈ, which is a significant, I would say, achievement for the police station.
sir, ਇਸ ਤੋਂ ਪਹਿਲਾਂ ਵੀ ਇਹਨੇ ਕੋਈ ਵਾਰਦਾਤ ਕੀਤੀ ਹੋਵੇ ਜਾਂ ਚੋਰੀ ਦਾ?
ਨਹੀਂ, ਇਸ ਤੋਂ ਪਹਿਲਾਂ ਐਸੇ ਕੋਈ ਵਾਰਦਾਤ ਸਾਹਮਣੇ ਨਹੀਂ ਆਈ। ਇਹ ਮੇਬੀ ਇਨ ਗਰੀਡ ਆਫ ਸਾਰੇ ਔਰਨਾਮੈਂਟਸ ਇਹ ਚੀਜ਼ ਕੀਤੀ ਹੋਣੀ।
ਸਰ, ਇਹ ਕੋਈ ਸਾਹਮਣੇ ਆਇਆ ਜੀ ਵੀ ਇਹਨੂੰ ਕਾਹਦੀ ਮਜਬੂਰੀ ਪੈ ਗਈ? ਚਾਰ ਸਾਲ ਤੋਂ ਇੰਨੇ ਪੁਰਾਣੀ ਕੰਮ ਕਰਦੇ ਸੀ, ਚੋਰੀ ਕਰਨ।
ਦੇਖੋ, greed, it affects the mind ਕਦੋਂ ਵੀ ਕਰ ਸਕਦਾ ਜੀ। ਜਦੋਂ ਇੰਨਾ ਜ਼ਿਆਦਾ ਇੰਨੀ ਵੱਡੀ ਅਮਾਉਂਟ ਨੂੰ ਦੇਖ ਕੇ ਮਨ ਲਲਚਾ ਗਿਆ, ਤਾਂ ਉਸ ਦੇ ਨਾਲ ਉਹਨਾਂ ਨੇ ਇਸ ਚੋਰੀ ਨੂੰ ਇਫੈਕਟ ਕੀਤਾ ਜੀ।
ਸਰ, ਇਸ ਲੇਡੀ ਦੀ ਅਹ, ਕਿੱਥੇ ਕਿੱਥੋਂ ਗ੍ਰਿਫਤਾਰੀ ਹੋਈ ਹੈ, ਚੋਰ ਜਿਸ ਨੂੰ ਗ੍ਰਿਫਤਾਰ ਕਰਕੇ ਲਿਆਏ?
ਇਹ- ਇਹਦੇ ਇਹਦੇ ਘਰ ਚੋਂ ਹੀ ਕੀਤੀ ਹੈ ਜੀ ਤੇ ਰਿਕਵਰੀ ਵੀ ਘਰੋਂ ਹੀ ਹੋਈ ਹੈ ਜੀ।
ਇਹਨੇ ਸਮਾਨ ਘਰੇ ਰੱਖਿਆ ਸੀ, ਕਿਤੇ ਵੇਚਿਆ ਨਹੀਂ ਸੀ ਕੋਈ?
ਹਾਂਜੀ, ਹਲੇ ਘਰੇ ਹੀ ਸਾਨੂੰ ਬਰਾਮਦ ਹੋਇਆ ਸੀ। ਵੇਚਣ ਦੀ ਕੋਸ਼ਿਸ਼ ਕਰ ਰਹੀ ਸੀ ਜਿੰਨਾ ਕੁ ਸਾਨੂੰ ਪਤਾ ਲੱਗਾ, but it all got affected. ਉਸ ਤੋਂ ਪਹਿਲਾਂ ਹੀ ਅਸੀਂ ਰਿਕਵਰੀ ਕਰ ਲਈ ਜੀ।